ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ। ਉਧਰ ਸੂਰਜ ਢਲਣ ਲੱਗ ਪਿਆ, ਇਧਰ ਬਾਬਾ ਜੁਝਾਰ ਸਿੰਘ ਜੀ ਨੇ ਹੱਥ ਜੋੜ ਕੇ ਕਿਹਾ, ਪਿਤਾ ਜੀ, भाई से बिछड़ कर हमें जीना नहीं आता, खाना नहीं, पीना नहीं, सोना नहीं भाता, ਸਾਨੂੰ ਤੋਰੋ। ਹਜ਼ੂਰ ਨੇ ਕਿਹਾ, बेटा, हमने ही कहा था बाप को जां दीजै धर्म पर, लोग कहते हैं अब आपको जां दीजै धर्म पर। ਸੰਗਤ ਜੀ, ਬਾਬਾ ਜੁਝਾਰ ਸਿੰਘ ਜੀ ਨੂੰ ਕਿਰਪਾਨ ਦਿੱਤੀ, ਉਸੇ ਤਰ੍ਹਾਂ ਤੀਰਾਂ ਦਾ ਭੱਥਾ ਭਰ ਕੇ ਦਿੱਤਾ, ਨੇਜਾ ਦਿੱਤੋ ਨੇ, ਕਮਰ ਕੱਸਾ ਕਰਕੇ। ਪਰ ਮਹਾਰਾਜ ਨਾ ਜੀ ਦਰਵਾਜ਼ਾ ਆਪ ਖੋਲਣ ਆਏ, ਪਿਆਰ ਨਾਲ ਸੀਨੇ ਨਾਲ ਲਾਇਆ ਤੇ ਤੁਰਦਿਆਂ ਕਿ बेटा, तुम ही हो पंथ के बेड़े के खवैया, सर भेंट करो ताकि धर्म की चले नैया, ले दे के तुम ही ते मेरे गुलशन के बकैया, लो जाओ राह तकते हैं खल्द में भैया। ਪੁੱਤਰ, ख्वाहिश है, ਮਹਾਰਾਜ ਸ਼ਬਦ ਵਰਤੇ ਨੇ, ख्वाहिश है कि तुम्हें तेग चलाते हुए देखें, हम आंख से तुम्हें बरछी खाते हुए देखें। ਸੰਗਤ ਜੀ, ਅਦੁੱਤੀ ਹੈ ਗੁਰੂ ਗੋਬਿੰਦ ਸਿੰਘ ਜੀ, ਅਦੁੱਤੀ ਨੇ, ਕੋਈ ਨਹੀਂ ਇਹਨਾਂ ਦੇ ਬਰਾਬਰ, ਸਿਰਫ ਦੁਨੀਆ 'ਚ ਇਕੱਲੇ ਨੇ। ਬਾਬਾ ਜੁਝਾਰ ਸਿੰਘ ਜੀ ਉਤਰੇ, ਪਰ ਉਹ ਜਿਉਂ-ਜਿਉਂ ਅੱਗੇ ਵਧਣ, ਉੱਤੇ ਮਹਾਰਾਜ ਤੀਰਾਂ ਦੀ ਛਾਂ ਥੱਲੇ ਅੱਗੇ ਲੈ ਕੇ ਗਏ। ਇਤਿਹਾਸ ਕਹਿੰਦਾ ਜਿਵੇਂ ਬਿਜਲੀ ਨਿਕਲਦੀ ਹੈ ਨਾ, ਇੰਨੇ ਫੁਰਤੀਲੇ ਸਨ ਬਾਬਾ ਜੁਝਾਰ ਸਿੰਘ ਜੀ, ਪੈਰ ਨਹੀਂ ਸਨ ਲੱਗਣ ਦਿੰਦੇ, ਬਸ ਨਿਕਲ ਗਏ। ਕਈਆਂ ਨੂੰ ਵੱਢ ਦਿੱਤਾ, ਕਈਆਂ ਨੂੰ ਵਿੰਨ੍ਹ ਦਿੱਤਾ। ਅਖੀਰ ਤੇ ਬਾਬਾ ਜੁਝਾਰ ਸਿੰਘ ਜੀ ਤੇ ਇਕੱਠਾ ਹਮਲਾ ਹੋਇਆ। ਸੱਚਮੁੱਚ ਖਿੱਚ ਕੇ ਬਰਛੀ ਮਾਰੀ ਉਹਨੇ, ਖਿੱਚੀ ਤੇ ਆਂਦਰਾਂ ਬਾਹਰ ਆ ਗਈਆਂ। ਬਾਬਾ ਜੁਝਾਰ ਸਿੰਘ ਸ਼ਹੀਦ ਹੋ ਗਏ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਜੈਕਾਰਾ ਛੱਡਿਆ। ਫਿਰ ਇੱਕ ਸਾਹਿਬਜ਼ਾਦਾ ਹੋਰ ਸੀ ਇੱਥੇ, ਜੋਰਾਵਰ ਸਿੰਘ ਜੀ। ਸੰਗਤ ਜੀ, ਇਹ ਥੋੜ੍ਹਾ ਜਿਹਾ ਭੁਲੇਖਾ ਸਾਡੇ ਵਿਦਵਾਨਾਂ ਨੂੰ ਲੱਗਾ ਹੈ। ਕੋਈ ਸਾਡੇ ਵਿਦਵਾਨਾਂ ਨੇ ਸਾਹਿਬਜ਼ਾਦਾ ਜੋਰਾਵਰ ਸਿੰਘ ਇੱਥੇ ਲੜਾਇਆ ਨਹੀਂ, ਜੋਰਾਵਰ ਸਿੰਘ ਪਾਲਤ ਪੁੱਤਰ ਸਨ ਗੁਰੂ ਗੋਬਿੰਦ ਸਿੰਘ ਜੀ, ਤੁਹਾਨੂੰ ਪਤਾ ਹੋਣਾ, ਮੈਂ ਹੁਣੇ ਬੇਨਤੀ ਕੀਤੀ, ਉਹ ਉਤਰੇ ਸਨ ਫਿਰ ਇੱਥੇ ਡਡਖੇੜੀ ਉਹ ਰਹੇ ਆ ਇੱਥੇ। ਫਿਰ ਉਹ ਜਦੋਂ ਜੰਗ ਵੀ ਜੂਝੇ ਆ, ਉਹ ਰਾਤ ਨੂੰ ਪਾਰ ਨਿਕਲ ਗਏ ਸਨ। ਉਹਨੂੰ ਫਿਰ ਉਹਨਾਂ ਨੂੰ ਗੱਡੇ ਤੇ ਬਿਠਾ ਕੇ ਕੋਟਲੇ ਨਿਹੰਗ ਖਾਂ, ਨਿਹੰਗ ਖਾਂ ਤੋਂ ਡਡਖੇੜੀ। ਮੈਂ ਬੇਨਤੀ ਕਰਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਫਿਰ ਦੋ ਪੁੱਤਰ ਸ਼ਹੀਦ ਹੋ ਗਏ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਸ਼ਹੀਦ ਹੋ ਗਏ। ਪੰਜ ਮੁਕਤੇ ਸ਼ਹੀਦ ਹੋ ਗਏ ਜੀ, ਭਾਈ ਰਾਮ ਸਿੰਘ, ਭਾਈ ਈਸ਼ਰ ਸਿੰਘ, ਭਾਈ ਦੇਵਾ ਸਿੰਘ, ਭਾਈ ਟਹਿਲ ਸਿੰਘ ਤੇ ਭਾਈ ਫਤਿਹ ਸਿੰਘ। ਇਹ ਸ਼ਹਾਦਤ ਦਾ ਜਾਮ ਪੀ ਗਏ। ਇਧਰ ਸੂਰਜ ਅਸਤ ਹੋਣ ਲੱਗਾ, ਉਧਰ ਗੁਰੂ ਗੋਬਿੰਦ ਸਿੰਘ ਜੀ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹੋਇਆਂ ਇਹ ਫੈਸਲਾ ਕੀਤਾ, ਕੱਲ੍ਹ ਨੂੰ ਆਪਾਂ ਮੈਦਾਨ ਵਿੱਚ ਉਤਰਾਂਗੇ। ਪਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਨੂੰ ਬੇਨਤੀ ਕਰ, ਗੁਰਮਤਾ ਸ਼ਬਦ ਵਰਤ ਲਓ, ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਛੱਡ ਕੇ ਜਾਂਦੇ ਆ।